ਕਸਬਾ ਜੈਂਤੀਪੁਰ ਤੋਂ ਥੋੜ੍ਹੀ ਹੀ ਦੂਰ ਪੈਂਦੇ ਪਿੰਡ ਝੰਡੇ ਦੇ ਜੀਓ ਪੈਟਰੋਲ ਪੰਪ ਦੇ ਨੇੜੇ ਇੱਕ ਅਣਪਛਾਤੀ ਕਾਰ ਵੱਲੋਂ ਮੋਟਰਸਾਈਕਲ ਚਾਲਕ ਨੂੰ ਮਾਰੀ ਟੱ/ਕ/ਰ। ਮੋਟਰਸਾਈਕਲ ਚਾਲਕ ਦੀ ਮੌਕੇ ਤੇ ਹੀ ਮੌਤ ਹੋਣ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ। ਇਸ ਮੌਕੇ ਇਕੱਤਰ ਕੀਤੀ ਗਈ ਜਾਣਕਾਰੀ ਅਨੁਸਾਰ ਮ੍ਰਿਤਕ ਦੀ ਪਛਾਣ ਜਸਪਾਲ ਸਿੰਘ ਪੁੱਤਰ ਗੁਰਪ੍ਰੀਤ ਸਿੰਘ ਵਾਸੀ ਸਾਰੂਚੂਰ, ਜੋ ਕਿ ਪਿੰਡ ਸੋਹੀਆਂ ਫਤਿਹਗੜ੍ਹ ਚੂੜੀਆਂ ਰੋਡ ਸਥਿਤ ਗੁਰਦੁਆਰਾ ਸਾਹਿਬ ਵਿਖੇ ਗ੍ਰੰਥੀ ਦੀ ਡਿਊਟੀ ਕਰਦਾ ਸੀ। ਰੋਜ਼ਾਨਾ ਦੀ ਤਰ੍ਹਾਂ ਉਹ ਆਪਣੀ ਡਿਊਟੀ ਨਿਭਾ ਕੇ ਜਦ ਘਰ ਪਿੰਡ ਵੱਲ ਪਿੰਡ ਝੰਡੇ ਕੋਲ ਪੁੱਜਾ ਤਾਂ ਅਣਪਛਾਤੀ ਕਾਰ ਮਗਰੋਂ ਤੇਜ਼ ਰਫ਼ਤਾਰ ਵਿੱਚ ਆਈ, ਜਿਸ ਨੇ ਟੱਕਰ ਮਾਰ ਦਿੱਤੀ ਤੇ ਮੌਕੇ ਤੇ ਹੀ ਕਾਰ ਭਜਾ ਕੇ ਫਰਾਰ ਹੋ ਗਿਆ। ਘਟਨਾ ਸਥਾਨ ਤੇ ਪੁੱਜੇ ਪਰਿਵਾਰਕ ਮੈਂਬਰਾਂ ਵੱਲੋਂ ਪੁਲਿਸ ਥਾਣਾ ਕੱਥੂ ਨੰਗਲ ਵਿੱਚ ਵਾਰ-ਵਾਰ ਫੋਨ ਕਰਨ ਤੇ ਪੁਲਿਸ ਪ੍ਰਸ਼ਾਸਨ 2 ਘੰਟੇ ਬਾਅਦ ਉੱਥੇ ਪੁੱਜਿਆ। ਸਥਾਨਕ ਲੋਕਾਂ ਦੀ ਮਦਦ ਨਾਲ ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਨੂੰ ਜਾਮ ਵੀ ਕਰ ਦਿੱਤਾ ਗਿਆ। ਪੁਲਿਸ ਥਾਣਾ ਕੱਥੂ ਨੰਗਲ ਦੇ ਮੁਲਾਜ਼ਮਾਂ ਵੱਲੋਂ ਘਟਨਾ ਦੇ ਸਥਾਨ ਤੇ ਜਦੋਂ ਪੁੱਜੇ ਤੇ ਪਰਿਵਾਰਕ ਮੈਂਬਰਾਂ ਨੂੰ ਸਥਾਨਕ ਲੋਕਾਂ ਨੂੰ ਕਾਰਵਾਈ ਕਰਨ ਦਾ ਭਰੋਸਾ ਦਿੱਤੀ ਗਈ, ਜਿਸ ਤੋਂ ਬਾਅਦ ਉੱਥੋਂ ਦੀ ਜਿਹੜੀ ਆਵਾਜਾਈ ਸ਼ੁਰੂ ਕੀਤੀ ਗਈ।
ਹਾਂਜੀ ਬਾਬਾ, ਕੀ ਨਾਮ ਹੈ ਆਪਣਾ?
ਹਾਂਜੀ, ਕੀ ਨਾਂ ਜੀ ਵੀਰ ਜੀ?
ਮੇਰਾ ਨਾਮ ਮਨਜੀਤ ਸਿੰਘ ਜੀ।
ਮਨਜੀਤ ਸਿੰਘ ਜੀ, ਕੀ ਗੱਲ ਹੋਈ ਤੁਹਾਡੇ ਭਰਾ ਨੂੰ ਜੀ?
ਭਾਈ ਕੋ ਵਾਹਨ ਕੋਈ ਓਵਰਲੋਡ, ਕੋਈ ਸਪੀਡ 'ਚ ਮਾਰ ਕੇ ਚਲ ਗਿਆ ਅੱਗੇ ਬੰਦੇ ਸਾਡੇ ਡਰਾਈਵਰ ਗੱਡੀ ਦੇ ਕੋਈ ਚਲ ਗਿਆ। ਕੋਈ 2 ਘੰਟੇ ਹੋ ਗਏ, ਕਿਸੇ ਨੇ ਕਾਰਵਾਈ ਹੁਣ ਤੱਕ ਨਹੀਂ ਕੀਤੀ ਕਿਸੇ ਨੇ ਅਜੇ ਤੱਕ।
ਤੇ ਇਹ ਰੋਡ ਜਾਮ ਤਾਂ ਕੀਤਾ ਜੀ?
ਰੋਡ ਜਾਮ ਤਾਂ ਕੀਤਾ ਸੀ ਤੇ ਫਿਰ ਹੁਣ ਆਣ ਕੇ ਤੇ ਪੁਲਿਸ ਮੁਲਾਜ਼ਮ ਆਇਆ ਸਾਡੇ ਕੋਲ।
ਕੀ ਮੰਗ ਕੀ ਕਰਦੇ ਹੋ?
ਮੰਗ ਕਰੀਦਾ ਸਾਨੂੰ ਇਨਸਾਫ ਚਾਹੀਦਾ ਵਾ ਸਾਨੂੰ ਵੀ ਇਹਦਾ ਜਿਸ ਤਰ੍ਹਾਂ ਵੀ ਹੁੰਦਾ ਟੋਲ ਪਲਾਜ਼ਾ ਇਹਦੇ ਤੋਂ ਇਹਦੀ ਕੋਈ CCTV footage ਕੱਢ ਕੇ ਉਹ 'ਤੇ ਕਾਰਵਾਈ ਕੀਤੀ ਜਾਏ ਵਾਹਨ ਦੇ ਉੱਤੇ, ਜਿਹਨੇ ਇਹ ਫੇਟ ਮਾਰੀ, ਜਿਹਨੇ ਐਕਸੀਡੈਂਟ ਕੀਤਾ ਇਹਨੇ ਜੀ।
ਜੀ। ਇਹ ਕਿਹੜੇ ਪਿੰਡ ਦੇ ਰਹਿਣ ਵਾਲੇ ਨੇ?
ਇਹ ਸਰਚੂਰ ਦੇ ਪਿੰਡ ਰਹਿਣ ਵਾਲੇ ਜੀ।
ਠੀਕ ਹੈ ਜੀ।
ਇਹ ਜਿਹੜਾ ਜਿਹਨਾਂ ਦੀ ਡੈਥ ਹੋਈ ਹੈ, ਕੀ ਨਾਂ ਜੀ ਇਹਨਾਂ ਦਾ?
ਇਹਦਾ ਨਾਮ ਜਸਪਾਲ ਸਿੰਘ ਜੀ, ਮੇਰਾ ਭਰਾ ਹੈ ਛੋਟਾ ਜੀ।
ਜਸਪਾਲ ਸਿੰਘ ਦੇ ਪਿਤਾ ਦਾ ਨਾਂ ਕੀ ਜੀ?
ਸਰਦਾਰ ਗੁਰਭੇਜ ਸਿੰਘ ਜੀ।
ਪਹਿਲਾਂ ਨਾਮ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਭਪਾਲ ਸਿੰਘ, ਮੇਰਾ ਪਿੰਡ ਝੰਡੇ ਆ। ਸਾਡੀ ਹੱਦ ਦੇ ਵਿੱਚ ਵੇਖੋ ਨਿਹੰਗ ਸਿੰਘ ਐਕਸੀਡੈਂਟ ਕਰਕੇ ਸਾਰਚੂਰ ਦਾ ਵਾ ਕੋਈ ਆਪਣਾ ਕੋਈ ਵਹੀਕਲ ਜਿਹੜਾ ਸਾਨੂੰ ਪਤਾ ਨਹੀਂ ਲੱਗਾ, ਮਾਰ ਕੇ ਸੁੱਟ ਕੇ ਚਲ ਗਿਆ। ਸਰ 2 ਘੰਟੇ ਹੋ ਗਏ ਜੀ ਨਿਹੰਗ ਸਿੰਘ ਦੀ ਇੱਥੇ ਲਾਸ਼ ਸੜਕ ਤੇ ਪਈ ਆ। ਸਾਨੂੰ ਸ਼ਰਮ ਆਉਣ ਡਈ ਆ, ਪ੍ਰਸ਼ਾਸਨ ਨੂੰ ਸ਼ਰਮਿੰਦਗੀ। ਬਾਰ-ਬਾਰ ਪੁਲਿਸ ਨੂੰ ਫੋਨ, ਥਾਣੇ ਫੋਨ, SHO ਨੂੰ ਫੋਨ, 2 ਕਿਲੋਮੀਟਰ ਦੇ ਥਾਣਾ ਜੇ ਤੇ ਵੇਖ ਲਓ ਵੀ ਇੱਥੇ ਅੱਜ ਤੱਕ ਕੋਈ ਨਹੀਂ ਆਇਆ। ਮੈਂ ਨਾ ਇਹ ਸਰਕਾਰ ਨਾਲ ਦੀ ਪ੍ਰਸ਼ਾਸਨ ਨਾਲ ਕੋਈ ਚੀਜ਼ ਹੀ ਨਹੀਂ ਹੈਗੀ, ਇਨਸਾਨੀਅਤ ਹੀ ਖਤਮ ਹੋ ਗਈ ਆ। ਨਿਹੰਗ ਸਿੰਘ ਆ ਸਾਡਾ, ਬਾਣੇ ਦੇ ਵਿੱਚ ਆ, ਮਰੇ ਨੂੰ ਕਿ ਬਾਈ ਚਾਂਸ ਇਹ ਜੀਂਦਾ ਹੁੰਦਾ, ਇਹ ਸਹਿਕਦਾ ਹੁੰਦਾ, ਆਪਾਂ ਡੈੱਡ ਬਾਡੀ ਇਹਦਾ ਸਰੀਰ ਹਸਪਤਾਲ ਖੜਦਾ ਹੁੰਦਾ। ਚਲੋ ਬਾਕੀ ਡੱਕੋ ਸਾਰੀਆਂ, ਇਹ ਤੇ ਇਹ ਬਚ ਸਕਦਾ ਸੀ, ਪਰ ਇੰਨੀ ਇੰਨੀ ਨਲਾਇਕੀ ਦੀ ਗੱਲ, ਇੰਨੀ ਨਲਾਇਕੀ ਦੀ ਗੱਲ। ਅਸੀਂ ਨੇ ਇਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ ਜਿਹਦੀ ਵੀ ਇੱਥੇ ਅਣਗਹਿਲੀ ਆ। ਠੀਕ ਹੈ ਜੀ। ਇਸ ਕਰਕੇ ਇੱਥੇ ਸਾਡੀ ਬੇਨਤੀ ਆ ਕਿ ਉੱਤੇ ਅਫਸਰਾਂ ਨੂੰ ਜਿਹੜਾ ਮੈਸੇਜ ਦਿਓ, ਮੈਸੇਜ ਦੇ ਕੇ ਤੇ ਇਹਦੀ ਲਾਸ਼ ਜਿਹੜੀ ਆ ਉਹਨੂੰ ਚੁਕਾਉਣ ਦੀ ਖੇਚਲ ਕਰੋ।
ਕੈਮਰੇ ਵਿੱਚ।
ਮੇਰਾ ਨਾਮ ਗੁਰਨਾਮ ਸਿੰਘ ਹੈ ਜੀ, ਭੰਗਾਲੀ ਖੁਰਦ।
ਕਿਹੜਾ ਪਿੰਡ ਆ ਜੀ? ਇਹ ਜਿਹਨੇ ਡੈਥ ਹੋਈ ਕੌਣ ਨੇ?
ਇਹ ਸਾਡੇ ਮਾਮੇ ਦਾ ਬੇਟਾ ਜੀ, ਸਾਰ ਚੂਰਿਆ, ਜਸਪਾਲ ਸਿੰਘ ਨਾਂ ਦਾ, ਸਨ of Gurbhej Singh.
ਕਿਹੜੇ ਪਿੰਡ ਤੋਂ ਤੇ ਕੀ ਨਾਮ ਉਹਨਾਂ ਦਾ? ਜੀ, ਕੀ ਘਟਨਾ ਕੀ ਵਾਪਰੀ ਹੈ
ਘਟਨਾ ਇਹ ਜੈਂਤੀਪੁਰ ਵੱਲੋਂ ਆ ਰਿਹਾ ਜੀ, ਇਹ ਗੁਰਦੁਆਰਾ ਸਾਹਿਬ ਕਰਦਾ ਡਿਊਟੀ ਇੱਧਰ, ਤੇ ਜਾ ਰਹੇ ਕੋਈ ਸਾਈਡ ਮਾਰ ਕੇ ਸੁੱਟ ਗਿਆ।
ਜੀ?
ਅਸੀਂ ਡੇਢ ਘੰਟਾ ਸਾਨੂੰ ਇੱਥੇ ਖਲੋਤੇ ਨੂੰ ਹੋ ਗਿਆ। ਡੇਢ ਡੇਢ ਘੰਟੇ ਬਾਅਦ ਪ੍ਰਸ਼ਾਸਨ ਇੱਥੇ ਆਇਆ ਜੀ।
ਇਹ ਜਿਹੜਾ ਰੋਡ ਜਾਮ ਕੀਤਾ, ਕੀ ਕਾਰਨ ਰਿਹਾ?
ਪ੍ਰਸ਼ਾਸਨ ਕਿੱਦਾਂ ਆਇਆ?
ਉਹ ਵੀ ਜਾਮ ਲੱਗਾ ਤੇ ਫਿਰ ਪ੍ਰਸ਼ਾਸਨ ਇੱਥੇ ਆਇਆ ਜੀ।
ਜਾਮ ਕਿੰਨਾ ਲਾਇਆ?
ਅਸੀਂ ਲਾਇਆ ਜੀ, ਨਾਲ ਪੱਤਰਕਾਰ ਸਾਡੇ ਭਰਾ, ਨਾਲ ਨਿਹੰਗ ਸਿੰਘ ਭਰਾ ਸਾਰੇ ਇੱਥੇ ਆ ਲਾਗੇ ਝੰਡਿਆਂ ਵਾਲੇ ਪਿੰਡ ਦੇ ਸਾਰੀ ਸੰਗਤ ਖਲੋ ਕੇ ਤੇ ਫਿਰ ਸਾਰਾ ਪ੍ਰਸ਼ਾਸਨ ਇੱਥੇ ਸਾਡੇ ਮਤਲਬ ਉਹਨਾਂ ਸੁਣੀ ਆਣ।
ਸਰਕਾਰ ਕੋ ਕੀ ਮੰਗ ਕਰਦੇ ਤੁਸੀਂ?
ਅਸੀਂ ਮੰਗ ਕਰਦੇ ਵੀ ਸਾਨੂੰ ਜਿਹੜਾ ਮਤਲਬ ਇਹਦਾ ਐਕਸੀਡੈਂਟ ਹੋਇਆ ਵਾ, ਉਹਨੇ ਸਾਨੂੰ ਕਲੀਅਰ ਹੋਵੇ ਵੀ ਕਿੰਨੇ ਕੀਤਾ, ਕਿਹੜਾ ਬੰਦਾ ਮਾਰ ਕੇ ਸੁੱਟ ਗਿਆ। ਕੋਈ ਵੇਖਿਆ ਹੀ ਨਹੀਂ ਕਿੰਨੇ ਆਣ ਕੇ ਬਾਅਦ ਦੇ ਵਿੱਚ ਜੀ।
ਤੁਸੀਂ ਪੁਲਿਸ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਪੁਲਿਸ ਸਾਡੇ ਸਾਹਮਣੇ ਆ ਜੀ, ਡੇਢ ਘੰਟੇ ਬਾਅਦ ਹੁਣ ਆਈ, ਹੁਣ ਕਾਰਵਾਈ ਲੱਗੇ ਕਰਨ ਜੀ।
ਬਾਬਾ ਜੀ, ਕੀ ਨਾਂ ਜੀ, ਕਿਹੜਾ ਪਿੰਡ ਜੇ?
ਵਾਹਿਗੁਰੂ ਜੀ। ਮਨਜੀਤ ਸਿੰਘ ਜੀ ਨਾਂ ਆਪਣਾ ਵਾਹਿਗੁਰੂ ਜੀ, ਤੇ ਪਿੰਡ ਘਸੀਟਪੁਰ ਜੀ।
ਹਾਂਜੀ, ਪਿੰਡ ਕਿਹੜਾ ਜੀ? ਤੇ ਕੀ ਗੱਲ ਹੋਈ ਜੀ ਇੱਥੇ?
ਗੱਲਬਾਤ ਇਦਾਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸ਼ਮੇਸ਼ ਤਰਨਾ ਦਲ ਤੋਂ ਫੌਜ ਬਾਬਾ ਮੇਜਰ ਸਿੰਘ ਸੋਢੀ। ਤੇ ਪਾਤਸ਼ਾਹ ਗੱਲ ਇਦਾਂ ਹੀ ਆ ਕਿ ਇੱਥੋਂ ਅਸੀਂ ਰਸਤੇ ਵਿੱਚੋਂ ਲੰਘ ਰਹੇ ਸੀ ਤੇ ਫੌਜ ਨਿਹੰਗ ਸਿੰਘ ਫੌਜ ਨੂੰ ਕੋਈ ਇੱਥੇ ਗੱਡੀ ਵਾਲਾ ਕੋਈ ਟੱਕਰ ਮਾਰ ਕੇ ਚਲ ਗਿਆ ਵਾ ਤੇ ਉਹ ਗੱਡੀ ਵਾਲਾ ਟੱਕਰ ਮਾਰ ਕੇ ਫਰਾਰ ਹੋ ਗਿਆ ਵਾ ਤੇ ਉਹ ਨਿਹੰਗ ਸਿੰਘ ਦੀ ਮੌਕੇ ਤੇ ਹੀ ਡੈਥ ਹੋ ਗਈ ਆ। ਤੇ ਚਲੋ ਕੱਥੂ ਨੰਗਲ ਦੀ ਪੁਲਿਸ ਨੇ ਆਣ ਕੇ ਲਿਖੀ ਆਪਣਾ ਕਾਰਵਾਈ, ਉਹਨਾਂ ਕਹਿੰਦੇ ਆ ਵੀ ਕਰਾਂਗੇ ਆਪਾਂ। ਅਸੀਂ ਚਾਹੁੰਦੇ ਆ ਪ੍ਰਸ਼ਾਸਨ ਨੂੰ ਇਹੋ ਚਾਹੁੰਦੇ ਆ ਵੀ ਉਹ ਆਪਣਾ ਜੋ ਵੀ ਕਾਰਵਾਈ ਬਣਦੀ ਆ, ਉਹ ਗੱਡੀ ਜੋ ਵੀ ਟੱਕਰ ਮਾਰ ਕੇ ਗਿਆ ਵਾ ਬੰਦਾ, ਉਹਨੂੰ ਜਲਦ ਤੋਂ ਜਲਦ ਫੜਨ ਤੇ ਉਹਦੇ ਉੱਤੇ ਪਰਚਾ ਦਰਜ ਕਰਨ। ਤੇ
ਜੇਕਰ ਪ੍ਰਸ਼ਾਸਨ ਨਹੀਂ ਕੋਈ ਕਾਰਵਾਈ ਕਰਦਾ, ਫਿਰ ਅਗਲੀ
ਨਹੀਂ ਕਰਦਾ ਤੇ ਫਿਰ ਦਲ ਪੰਥ ਦੀਆਂ ਫੌਜਾਂ ਆਉਣਗੀਆਂ, ਬਾਬੇ ਮੇਜਰ ਸਿੰਘ ਦੀ ਫੌਜ ਆਊਗੀ, ਬਾਬੇ ਮੇਜਰ ਸਿੰਘ ਹੋਣੀ ਆਉਣਗੇ, ਆਪ ਆਉਣਗੇ, ਠੀਕ ਆ ਜੀ। ਹੋਰ ਵੀ ਜਿਹੜੇ ਜਥੇ ਨਾਲ ਸੰਬੰਧ ਰੱਖਦਾ ਵਾ ਸਿੰਘ, ਉਹਦੀਆਂ ਵੀ ਫੌਜਾਂ ਆਉਣਗੀਆਂ, ਦਲ ਪੰਥ ਦੀਆਂ ਆਉਣਗੀਆਂ। ਫਿਰ ਆਪਾਂ ਆਪ ਕਾਰਵਾਈ ਕਰਾਂਗੇ, ਪ੍ਰਸ਼ਾਸਨ ਕੋਲ ਵੀ ਕਰਵਾਵਾਂਗੇ। ਵੈਸੇ ਤੇ ਪੁਲਿਸ ਚਾਹਵੇ ਤੇ ਦਿਨ ਚੜ੍ਹਨ ਤੋਂ ਪਹਿਲਾਂ ਮਤਲਬ ਵੀ ਫੜ ਸਕਦੇ ਜਿਹਨੂੰ, ਮਤਲਬ ਵੀ ਕੈਮਰਾ ਲੱਗਾ ਵਾ ਇੱਥੇ ਜੀਓ ਦੇ ਪੰਪ ਤੇ ਲੱਗੇ, ਹੋਰ ਵੀ ਕੈਮਰੇ ਕਾਫੀ ਲੱਗੇ ਨੇ। ਤੇ ਅਸੀਂ ਪੁਲਿਸ ਨੂੰ ਇਹੋ ਹੀ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਨੂੰ, ਕਿ ਆਪਣਾ ਦੋਸ਼ੀ ਨੂੰ ਜਲਦ ਤੋਂ ਜਲਦ ਫੜ ਕੇ ਉਹਦੇ ਤੇ ਪਰਚਾ ਦਰਜ ਕੀਤਾ ਜਾਵੇ, ਠੀਕ ਹੈ ਜੀ।
ਜਲਦ ਤੋਂ ਜਲਦ।
ਹਾਂਜੀ ਵੀਰ ਜੀ, ਇਹ ਜਿਹੜਾ ਐਕਸੀਡੈਂਟ ਹੋਇਆ ਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਇਹ ਜੀ ਭਾਜੀ ਇਦਾਂ ਗੱਲ ਆ ਵੀ ਐਕਸੀਡੈਂਟ ਹੋਇਆ ਮੇਨ ਜੀਟੀ ਰੋਡ ਤੇ। ਮਰਨ ਵਾਲੇ ਦਾ ਨਾਮ ਜਸਪਾਲ ਸਿੰਘ ਪੁੱਤਰ ਗੁਰਭੇਜ ਸਿੰਘ, ਪਿੰਡ ਸਾਰਚੂਰ, ਥਾਣਾ ਘਣੀਏ ਕੀ ਬੰਗਰ, ਜ਼ਿਲ੍ਹਾ ਅੰਮ੍ਰਿਤਸਰ। ਇਹਨੂੰ ਕੋਈ ਨਾਮਲੂਮ ਗੱਡੀ ਕੋਈ ਟੱਕਰ ਮਾਰ ਗਈ ਆ, ਟੱਕਰ ਮਾਰ ਗਈ ਆ। ਆਪਾਂ ਕਾਰਵਾਈ ਕਰਨ ਲੱਗੇ ਆ, ਇਹਨਾਂ ਦੇ ਭਰਾ ਤੇ ਬਿਆਨਾਂ ਦੇ ਪਰਚਾ ਦੇ ਕੇ ਆਪਾਂ ਟੂਲ ਪਲਾਜ਼ੇ ਤੋਂ ਗੱਡੀ ਟਰੇਸ ਕਰ ਲਾਂਗੇ, ਉਹਨੂੰ ਨਾਮਜ਼ਦ ਕਰਾਂਗੇ ਤੇ ਫਿਰ ਜੋ ਵੀ ਅੱਗੇ ਪ੍ਰੋਸੈਸ ਹੋਊ, ਕਾਨੂੰਨੀ ਕਾਰਵਾਈ ਉਹ ਕਰਾਂਗੇ।
ਸਰ, ਪਰਿਵਾਰ ਵੱਲੋਂ ਰੋਡ ਜਾਮ ਵੀ ਕੀਤਾ ਗਿਆ, ਕੀ ਕਾਰਨ?
ਨਹੀਂ, ਪਰਿਵਾਰ ਵੱਲੋਂ ਚਲੋ ਉੱਦਾਂ ਕਿਹਾ ਹੈ ਵੀ ਸਾਨੂੰ ਇਹ ਰੋਸ ਆ ਵੀ ਪੁਲਿਸ ਨਹੀਂ ਆਈ। ਜਦੋਂ ਕੋਈ ਸਾਡੀ ਆਲਰੇਡੀ ਪੁਲਿਸ VVIP duty ਗਈ ਸੀ, ਆਪਾਂ ਹਾਜ਼ਰ ਹਾਂ, ਉਸੇ ਵੇਲੇ ਆ ਗਏ ਆ। ਐਸਐਸ ਸਾਡੀ ਮੌਕੇ ਤੇ ਪਹੁੰਚ ਗਈ, ਐਸਐਸਐਫ।
ਇਹ ਜਿਹੜਾ ਮਰਿਆ ਜੀ, ਇਹਦੀ ਉਮਰ ਕਿੰਨੀ ਕੁ ਜੀ?
ਇਹਦੀ ਉਮਰ ਹੈਗੀ ਜੋ ਕਰੀਬ ਹਾਂ 52 ਕੁ ਸਾਲ।
ਅੱਛਾ ਜੀ,
ਹਾਂਜੀ, ਨਿਹੰਗ ਸਿੰਘ ਸੀਗਾ, 52 ਕੁ ਸਾਲ ਉਮਰ ਸੀਗੀ ਇਹਦੀ।
ਠੀਕ ਹੈ।
ਹਾਂਜੀ।